ਹੈਲੋ एवਰੀਵਨ, ਸਤਿ ਸ਼੍ਰੀ ਅਕਾਲ। I hope ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਜੋ ਅਸੀਂ ਤੁਹਾਡੇ ਲਈ ਦੂਸਰੀ ਵੀਡੀਓ ਲੈ ਕੇ ਆਏ ਹਾਂ। ਪਹਿਲੀ ਵੀਡੀਓ 'ਚ ਵੀ ਮੈਂ ਤੁਹਾਨੂੰ ਪ੍ਰਿੰਟਡ ਕਾਟਨ ਦੇ ਸੂਟ ਵਿਖਾਏ ਸੀ। ਹੁਣ ਜਿਹੜੀ ਸਾਡੀ ਅੱਜ ਦੂਸਰੀ ਵੀਡੀਓ ਅਸੀਂ ਚੈਨਲ ਤੇ ਪਾ ਰਹੇ ਹਾਂ, ਇਹਦੇ ਵਿੱਚ ਅਸੀਂ ਜੋ ਸਾਡੇ ਸੂਟ ਬਾਹਰ ਭੈਣਾਂ ਨੇ ਮੰਗਵਾਏ ਨੇ, ਉਹ ਸੂਟ ਵਿਖਾ ਰਹੀ ਹਾਂ ਕਿ ਬਾਹਰਲੀਆਂ ਭੈਣਾਂ ਨੇ ਕਿੱਦਾਂ ਸੂਟ ਰੈਡੀ ਕਰਵਾਏ ਆ। ਕੁਝ ਕੁ ਸੂਟ ਸਾਡੇ ਰੈਡੀ ਹੋ ਗਏ ਨੇ, ਬਣ ਕੇ ਜਾ ਰਹੇ ਨੇ, ਕੁਝ ਸਟਿਚ ਹੋਣੇ ਬਾਕੀ ਹੈ। ਮੈਂ ਕਿਹਾ ਚਲੋ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਹਾਂ। ਇਹ ਸੂਟ ਤੁਸੀਂ ਆਪਦੇ ਬਜਟ ਦੇ ਅਕੋਰਡਿੰਗ ਬਣਾ ਸਕਦੇ ਹੋ। ਜ਼ਿਆਦਾ ਕੋਸਟਲੀ ਸੂਟ ਨਹੀਂ, ਨਾਰਮਲ ਰੇਂਜ 'ਚ ਸੂਟ ਮਿਲਦੇ ਨੇ। ਇਹ ਨਾਰਮਲੀ ਆਪਾਂ ਤਿਆਰ ਕੀਤੇ ਆ, ਕੋਈ ਜ਼ਿਆਦਾ ਕੋਸਟਲੀ ਨਹੀਂ ਰੈਡੀ ਕੀਤੇ। ਵੀਡੀਓ ਵਿਖਾਵਾਂ ਤੁਹਾਨੂੰ ਪਹਿਲੇ ਸੂਟ। ਜਿਹੜਾ ਪਹਿਲਾ ਸੂਟ ਆ, ਇਹ ਵਰਕ ਵਾਲਾ ਸੂਟ ਹੋ ਕੇ ਰੈਡੀ ਚੱਲਿਆ। ਇਹਦੇ ਨੈਕ ਉੱਪਰ ਸਾਰਾ ਵਰਕ ਕੀਤਾ ਹੋਇਆ, ਬਹੁਤ ਸੋਹਣਾ। ਤੁਸੀਂ ਨੇੜੋਂ ਵੇਖੋ ਵਰਕ ਕਿੰਨਾ ਨੀਟ ਐਂਡ ਕਲੀਨ ਕੀਤਾ ਹੋਇਆ। ਤੇ ਇਹਦੇ ਨੈਕ ਉੱਪਰ, then ਇਸ ਦੀਆਂ ਬਾਹਾਂ ਉੱਪਰ ਵਰਕ ਆ, ਇਹਦੀ ਬਾਹਾਂ ਤੇ ਕੀਤਾ ਹੋਇਆ। ਬਾਕੀ ਸਾਰਾ ਸੂਟ ਆਪਣਾ ਪਲੇਨ ਆ ਤੇ ਇਹਦੇ ਫੋਰ ਸਾਈਡ ਲੇਸ ਲਗਾਈ ਗਈ ਆ, ਮਲਟੀ ਕਲਰ ਦੀ ਲੇਸ ਆ। ਇਹ ਸਿਰਫ ਫਰੰਟ ਨੈਕ ਔਰ ਬਾਂਹ ਉੱਪਰ ਵਰਕ ਆ। ਤੇ ਜਿਹੜੀ ਇਹਦੀ ਬਾਟਮ ਆ, ਉਹ ਚਿਕਨ ਦੀ ਉਹਨਾਂ ਨੇ ਕਿਹਾ, ਇਹ ਆਪਣੀ ਔਰਗੈਂਜ਼ਾ ਲਗਾ ਕੇ ਜਿਹੜਾ ਕੰਮ ਕੀਤਾ ਹੋਇਆ, ਉਹ ਚਿਕਨ ਦੀ ਬਾਟਮ ਆ। ਇਹ ਬਾਟਮ ਆਪਾਂ ਵਾਸ਼ ਕਰਕੇ ਸਟਿਚ ਕੀਤੀ ਹੈ। ਇਸ ਨਾਲ ਕੀ ਹੈ ਕਿ ਜਿਹੜੀ ਬਾਟਮ ਹੈ ਬਹੁਤ ਜ਼ਿਆਦਾ ਸ਼ਰਿੰਕ ਹੁੰਦੀ ਹੈ, ਫਿਰ ਇਹ 'ਚ ਕੋਈ ਐਵੇਂ ਦਾ ਇਸ਼ੂ ਨਹੀਂ ਹੁੰਦਾ। ਇਹ ਬਹੁਤ ਸੋਹਣੀ ਬਾਟਮ ਆ, ਤੁਸੀਂ ਵੇਖ ਸਕਦੇ ਹੋ। ਤੇ ਇਹਦੇ ਨਾਲ ਜੋ ਉਹਨਾਂ ਨੇ ਦੁਪੱਟਾ ਕੀਤਾ, ਉਹ ਪਿਓਰ ਟੈਬੀ ਦਾ ਦੁਪੱਟਾ ਕੀਤਾ। ਇਹ ਦੁਪੱਟਾ ਆਪਾਂ ਸ਼ਰਟ ਨਾਲ ਦਾ, then ਆਪਣੀ ਬਾਟਮ ਨਾਲ ਦੀ ਇਹਦੇ ਵਿੱਚ ਲੇਨ ਕੀਤੀ ਹੈ, ਟਾਈ ਡਾਈ ਦੁਪੱਟਾ। ਤੇ ਫੋਰ ਸਾਈਡ ਆਪਾਂ ਦੁਪੱਟੇ ਤੇ ਸ਼ਰਟ ਨਾਲ ਦੀ, ਜਿੱਦਾਂ ਸੂਟ ਉੱਪਰ ਲੱਗੀ ਆ, ਉਦਾਂ ਹੀ ਸ਼ਰਟ ਨਾਲ ਦੀ ਆਪਾਂ ਦੁਪੱਟੇ ਤੇ ਲੇਸ ਕਰੀ ਆ। ਤੁਸੀਂ ਵੇਖ ਹੀ ਰਹੇ ਹੋ ਕਿੱਡੀ ਸੋਹਣਾ ਇਹਦਾ ਕੰਮ ਕੀਤਾ ਹੋਇਆ। ਬਹੁਤ ਸੋਹਣਾ ਸੂਟ ਇਹ ਰੈਡੀ ਹੋ ਕੇ ਜਾ ਰਿਹਾ, ਰੈਡੀ ਹੋ ਕੇ ਜਾ ਰਿਹਾ। ਜੋ ਸਾਡਾ ਨੈਕਸਟ ਸੂਟ ਆ, ਇਹ ਵੀ ਉਸ ਭੈਣ ਦਾ ਹੀ ਸੂਟ ਆ। ਇਹ ਵੀ ਤੁਹਾਨੂੰ ਮੈਂ ਪਹਿਲਾਂ ਦਿਖਾਇਆ ਸੀ, ਉਦੋਂ ਸਾਡੀ ਇਕੱਲੀ ਬਾਟਮ ਸਟਿਚ ਹੋਈ ਸੀ। ਹੁਣ ਸਾਡਾ ਪੂਰਾ ਸੂਟ ਸਟਿਚ ਹੋ ਗਿਆ, ਬਾਕੀ ਪ੍ਰੈਸ ਵਗੈਰਾ ਕਰਨ ਵਾਲਾ ਰਹਿ ਗਿਆ। ਇਹਦਾ ਜਿਹੜਾ ਨੈਕ ਆ, ਇਹ ਤੁਸੀਂ ਵੇਖੋ, ਬਾਟਮ ਦਾ ਜਿਹੜਾ ਕੱਪੜਾ ਉਹ ਆਪਾਂ ਨੈਕ ਉੱਪਰ ਲਗਾ ਕੇ, ਜੋ ਆਪਣੇ ਦੁਪੱਟੇ ਦਾ ਕੱਪੜਾ ਉਹ ਆਪਾਂ ਇਹਦੇ ਕੀ ਹੈ ਵਿੱਚ ਬਟਨ ਕਰਤੇ, ਪੋਟਲੀ ਬਟਨ ਬੋਲਦੇ ਇਹਨਾਂ ਨੂੰ, ਉਹ ਲਗਾਇਆ। ਤੁਸੀਂ ਵੇਖੋ ਨੈਕ ਦਾ ਡਿਜ਼ਾਈਨ ਕਿੱਡਾ ਸੋਹਣਾ ਬਣਿਆ। ਤੇ ਬੈਕ ਸਾਈਡ ਉਹਨਾਂ ਨੇ ਜਿੱਪ ਬੋਲਿਆ ਸੀ, ਆਪਾਂ ਉਹ ਲਗਾਤੀ। ਤੇ ਜਿਹੜੀ ਇਹਦੀ ਬਾਂਹ ਦਾ ਡਿਜ਼ਾਈਨ ਆ, ਇਹ ਬਾਟਮ ਦਾ ਕੱਪੜਾ ਲੈ ਕੇ ਪਲੱਸ ਲੇਸ ਦੇ ਕੇ ਫਿਰ ਆਪਾਂ ਇਹਦੀ ਬਾਂਹ ਦਾ ਡਿਜ਼ਾਈਨ ਤਿਆਰ ਕੀਤਾ। ਇਹ ਵੀ ਸੂਟ ਬਹੁਤ ਸੋਹਣਾ, ਬਹੁਤ ਜ਼ਿਆਦਾ ਹੀ ਸੋਹਣਾ ਇਹਦਾ ਕੱਪੜਾ।
ਦੁਪੱਟਾ ਇੱਕ ਕਲਰ ਦਾ, ਮਲਟੀ ਲੇਸ ਸੇਮ ਦੁਪੱਟੇ ਤੇ, ਸੇਮ ਆਪਣੀ ਸ਼ਰਟ ਤੇ, ਤੇ ਸੇਮ ਹੀ ਉਹਨਾਂ ਨੇ ਬਾਟਮ ਤੇ ਬੋਲਿਆ ਸੀ, ਉਦਾਂ ਹੀ ਆਪਾਂ ਬਾਟਮ ਤੇ ਤਿਆਰ ਕਰਕੇ ਭੇਜ ਰਹੇ ਹਾਂ। ਇਹ ਵੀ ਸੂਟ ਬਹੁਤ ਸੋਹਣਾ। ਇਹ ਵੀ ਤੁਸੀਂ ਸਾਡੇ ਤੋਂ ਕਿੱਦਾਂ ਵੀ ਕੋਈ ਵੀ ਡਿਜ਼ਾਈਨ ਬਣਾਉਣਾ, ਕਿੱਦਾਂ ਵੀ ਬਣਾਉਣਾ, ਉਦਾਂ ਤੁਸੀਂ ਸਟਿਚ ਕਰਵਾ ਸਕਦੇ ਹੋ। ਇਹ ਸੂਟ ਵੀ ਬਹੁਤ ਸੋਹਣਾ, ਜਿਨ੍ਹਾਂ ਨੂੰ ਆਪਾਂ ਪ੍ਰੈਸ ਕਰਕੇ ਰੈਡੀ ਕਰਕੇ ਭੇਜਾਂਗੇ। ਹਾਂਜੀ, ਇਹ ਸੂਟ ਇਹ ਸਾਡੇ ਹੋਰ ਭੈਣ ਦੇ ਨੇ। ਜਿਹੜੇ ਇਹ ਸੂਟ ਆ, ਉਹਨਾਂ ਨੇ ਦੋ ਸੂਟ ਬੋਲਿਆ ਸੀ ਕਿ ਸਾਨੂੰ ਸੇਮ ਹੀ ਰੈਡੀ ਕਰਕੇ ਦਿਓ, ਪਰ ਕਲਰ ਅਲੱਗ-ਅਲੱਗ ਹੋਵੇ। ਇਹ ਸੂਟ ਵੀ ਬਹੁਤ ਜ਼ਿਆਦਾ ਸੋਹਣਾ। ਇਹ ਤੁਸੀਂ ਵੇਖੋ, ਇਹਦੇ ਮੂਹਰਲੇ ਪਾਸੇ ਇਕੱਲੇ ਫਰੰਟ ਫਰੰਟ ਤੇ ਵਰਕ ਆ। ਇੱਥੇ ਵੱਡੇ ਬੂਟੇ, ਛੋਟੇ ਬੂਟੇ, ਸੈਂਟਰ 'ਚ ਆਪਾਂ ਇਹਦੇ ਕੀ ਹੈ, ਲੇਸ ਲਗਾਈ ਹੈ। ਸੈਂਟਰ 'ਚ ਲੇਸ ਲਗਾ ਕੇ ਪੂਰੀ ਫਿਨਿਸ਼ਿੰਗ ਕੀਤੀ ਆ। ਇਹ ਵੀ ਵਰਕ ਬਹੁਤ ਸੋਹਣਾ ਆਇਆ। ਇਹਦਾ ਜਿਹੜਾ ਕੱਪੜਾ, ਇਹ ਵੀ ਬਹੁਤ ਹੀ ਜ਼ਿਆਦਾ ਸੋਹਣਾ ਹੈ। ਆਪਾਂ ਰੂਬੀ ਦਾ, ਤੁਸੀਂ ਵੇਖੋ ਕਿੰਨਾ ਵਧੀਆ ਕੱਪੜਾ ਰੂਬੀ ਦਾ ਆਪਾਂ ਇਸ ਤੇ ਵਰਕ ਕੀਤਾ ਕੱਪੜੇ ਤੇ, ਤੇ ਇਹਦਾ ਦੁਪੱਟੇ ਦਾ ਕੱਪੜਾ ਵੀ ਬਹੁਤ ਜ਼ਿਆਦਾ ਸੋਹਣਾ। ਇਹਦੀ ਲੇਸ ਵੀ ਤੁਸੀਂ ਵੇਖੋ, ਜਿੱਦਾਂ ਦੇ ਵਰਕ 'ਚ ਕਲਰ ਨੇ ਉਦਾਂ ਹੀ ਸੇਮ ਆਪਾਂ ਲੇਸ ਲਗਾਈ ਹੈ। ਇਹਦੇ ਫੋਰ ਸਾਈਡ ਲੇਸ ਆ। ਤੇ ਉਹ ਭੈਣ ਨੇ ਇਹਦੇ ਨਾਲ ਬਾਟਮ ਬੋਲੀ off white, off white bottom, shirt ਇਹ, ਦੁਪੱਟਾ ਇਹ। ਜਿਹਦਾ ਇਹ ਬਹੁਤ ਸੋਹਣਾ ਵੇਖ ਲਿਆ ਤੁਸੀਂ। ਤੇ ਇਦਾਂ ਹੀ ਇਹਨਾਂ ਨੇ ਇੱਕ ਸੂਟ ਹੋਰ ਬੋਲਿਆ, ਉਹ ਵੀ ਸੇਮ ਇਹੀ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵਿਖਾਇਆ, ਸੇਮ ਹੀ ਸੂਟ ਹੈ ਵੀ। ਇਹਨਾਂ ਦੇ ਬਾਂਹ ਉੱਪਰ ਡਿਜ਼ਾਈਨ ਆ। ਇਹ ਸੂਟ ਵੀ ਸੇਮ ਉਸੇ ਕਲਰ 'ਚ ਆਪਾਂ ਤਿਆਰ ਕੀਤਾ। ਤੁਸੀਂ ਵੇਖੋ ਕਿੰਨਾ ਸੋਹਣਾ ਵਰਕ ਹੋਇਆ। ਇਹਦੇ ਆਪਾਂ ਸੈਂਟਰ 'ਚ ਔਰੰਜ ਲੈਸ ਕੀਤੀ ਹੈ। ਔਰੰਜ ਇੱਥੇ ਬੂਟੀ ਹੋ ਗਈ, ਫਲਾਵਰ ਹੋ ਗਿਆ, ਗ੍ਰੀਨ ਆਪਣੀਆਂ ਪੱਤੀ ਹੋ ਗਈਆਂ। ਇਹਦਾ ਦੁਪੱਟਾ ਵੀ ਆਪਾਂ ਇਹਦਾ ਵੀ ਟਾਈ ਡਾਈ, ਜਿੰਨੇ ਵੀ ਆਪਾਂ ਦੁਪੱਟੇ ਕੀਤੇ ਆ ਉਹਨਾਂ ਨੇ ਟਾਈ ਡਾਈ ਬੋਲਿਆ ਸੀ, ਪਲੱਸ ਮਲਟੀ ਕਲਰ ਦੀ ਲੇਸ। ਆਪਾਂ ਉਦਾਂ ਹੀ ਰੈਡੀ ਕਰਦੇ ਆ, ਜਿੱਦਾਂ ਅਗਲੇ ਦਾ ਟੇਸਟ ਆ, ਆਪਾਂ ਸੇਮ ਉਦਾਂ ਤਿਆਰ ਕਰਕੇ ਭੇਜਾਂਗੇ। ਇਹਦੇ ਨਾਲ ਆਪਾਂ ਚਿਕਨ ਦੀ ਆਫ ਵਾਈਟ ਬਾਟਮ ਵੇਅਰ ਕਰਨਗੇ ਉਹ। ਇਹ ਜਿੱਦਾਂ ਭੈਣ ਕਹੂਗੀ, ਆਪਾਂ ਉਦਾਂ ਉਹਨਾਂ ਨੂੰ ਸਟਿਚ ਕਰਕੇ ਭੇਜ ਦਾਂਗੇ। ਇਹ ਵੀ ਬਹੁਤ ਜ਼ਿਆਦਾ ਸੋਹਣਾ। ਜੋ ਸਾਡਾ ਨੈਕਸਟ ਸੂਟ ਹੈ, ਇਹ ਹੋਰ ਭੈਣ ਦੇ ਨੇ। ਇਹ ਸੂਟ ਆਪਣਾ ਜਿਹੜਾ ਮਲ ਕਾਟਨ ਦੇ ਦੁਪੱਟਾ ਸੂਟ ਆ, ਉਹ ਸੂਟ ਆ। ਇਹਦੇ ਤੁਸੀਂ ਵੇਖੋ ਦੁਪੱਟਾ ਬਹੁਤ ਹੀ ਜ਼ਿਆਦਾ ਸੋਹਣਾ ਦੁਪੱਟਾ, ਇਹਦਾ ਪ੍ਰਿੰਟ ਬਹੁਤ ਜ਼ਿਆਦਾ ਸੋਹਣਾ। ਇਹਦੇ ਪੱਲਿਆਂ ਤੇ ਸ਼ਰਟ ਤੇ ਜਿਹੜਾ ਬਾਟਮ ਵਾਲਾ ਉਹ ਸੈਂਟਰ ਦੁਪੱਟੇ 'ਚ ਕੀਤਾ ਹੋਇਆ ਹੈ। ਆ ਉਹਨਾਂ ਦੀ ਬਾਟਮ ਹੈ। ਬਾਟਮ ਉੱਪਰ ਤੁਸੀਂ ਵੇਖੋ ਕਿ ਕਿੰਨਾ ਸੋਹਣੀ ਆਪਾਂ ਆਹ ਸ਼ਰਟ ਨਾਲ ਦੀ ਆਪਾਂ ਇੱਥੇ ਪੱਟੀ ਲਗਾਈ ਆ। ਸਟ੍ਰੇਟ ਸਲਵਾਰ ਹੈ ਇਹ, ਲੂਜ਼ ਸਲਵਾਰ, ਸਟ੍ਰੇਟ ਸਲਵਾਰ ਉੱਦਾਂ ਉਹਨਾਂ ਨੇ ਬਣਾਈ ਹੈ ਪਾਕਿਸਤਾਨੀ। ਤੇ ਜਿਹੜੀ ਇਹ ਸ਼ਰਟ, ਇਹ ਵੀ ਨੈਕ ਦਿੱਤਾ ਆਪਾਂ, ਬਾਟਮ ਨਾਲ ਦੀ ਸ਼ਰਟ ਤੇ ਕਰਤੀ।
ਤੇ ਇਹਦੀਆਂ ਤੁਸੀਂ ਬਾਹਾਂ ਉੱਪਰ ਲੇਸ ਵੇਖੋ। ਉਹਨਾਂ ਨੇ ਬੋਲਿਆ ਸੀ ਕੁਛ ਐਵੇਂ ਦੀ ਲੇਸ ਉਹਨਾਂ ਨੇ ਭੇਜੀ ਸੀ ਕਿ ਮੈਨੂੰ ਇਹੋ ਹੀ ਲੇਸ ਚਾਹੀਦੀ ਹੈ, ਫਿਰ ਆਪਾਂ ਉੱਦਾਂ ਹੀ ਉਹਨਾਂ ਦੀ ਤਿਆਰ ਕੀਤੀ। ਤੇ ਪਲੱਸ ਆਪਾਂ ਇਹਦੇ 'ਚ ਦੋ ਦੋ ਕਲੀਆਂ, ਵਾਈਟ ਕਲਰ ਨਹੀਂ ਬੋਲਿਆ ਉਹਨਾਂ ਨੇ, ਬੋਲਿਆ ਸੀ ਇਹ ਕਲਰ ਦੀਆਂ ਦੋ ਦੋ ਕਲੀਆਂ ਨਾਲ ਆਪਾਂ ਉਹਨਾਂ ਦੇ ਸਟਿਚ ਕੀਤਾ। ਤੁਸੀਂ ਵੇਖੋ ਕਿੱਡਾ ਸੋਹਣਾ ਸੂਟ ਸਟਿਚ ਹੋ ਕੇ ਜਾ ਰਿਹਾ। ਇਹ ਵੀ ਬਹੁਤ ਪਿਆਰਾ, ਇਹਦਾ ਕੱਪੜਾ ਵੀ ਬਹੁਤ ਜ਼ਿਆਦਾ ਸੋਹਣਾ। ਹਾਂਜੀ, ਬਾਕੀ ਆਪਣੀ ਇੰਸਟਾਗ੍ਰਾਮ ਤੇ ਵੀ ਚੈਨਲ ਆ, ਉਹ ਵੀ ਤੁਸੀਂ ਜ਼ਰੂਰ ਲਾਈਕ ਕਰੋ, ਫੋਲੋ ਕਰੋ। ਉਹ ਤੇ ਅਸੀਂ ਡੇਲੀ ਅਪਡੇਟ ਕਰਦੇ ਹਾਂ ਆਵਦੇ ਪ੍ਰਿੰਟਡ ਸੂਟ, ਵਰਕ ਵਾਲੇ ਸੂਟ, ਉਹ ਤੇ ਡੇਲੀ ਵੀਡੀਓ ਅਪਲੋਡ ਹੁੰਦੀ ਆ। ਜ਼ਰੂਰ ਤੁਸੀਂ ਉਹ ਵੀ ਪੇਜ ਲਾਈਕ ਕਰੋ, ਸ਼ੇਅਰ ਕਰੋ, ਬਹੁਤ ਸੋਹਣੇ। ਉਹਦੇ ਤੇ ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ। ਤੁਸੀਂ ਕੋਈ ਵੀ ਸੂਟ ਦਾ ਰੇਟ ਪੁੱਛਣਾ, ਕੁਛ ਵੀ ਕਰਨਾ, ਤੁਸੀਂ ਸਾਨੂੰ ਮੈਸੇਜ ਕਰੋ, ਅਸੀਂ ਉੱਦਾਂ ਤੇ ਹੀ ਤੁਹਾਨੂੰ ਸੂਟ ਤਿਆਰ ਕਰਕੇ ਭੇਜ ਦਾਂਗੇ। ਬਾਕੀ ਇਹ ਸੂਟ ਆ, ਇਹ 2x2 ਦਾ ਫੈਬਰਿਕ ਹੈ। ਇਹ ਤੁਹਾਨੂੰ ਪਤਾ ਹੀ ਹੋਣਾ ਕਿ ਆਪਣਾ ਬਹੁਤ ਪੁਰਾਣੇ ਸਮੇਂ ਦਾ ਹੀ ਫੈਬਰਿਕ ਕਹਿ ਸਕਦੇ ਹਾਂ, ਬਹੁਤ ਪੁਰਾਣਾ ਤੇ ਬਹੁਤ ਵਧੀਆ। ਇਹਦੇ ਤੇ ਵੀ ਆਪਾਂ ਪਹਿਲਾਂ ਲੇਸ, ਫਿਰ ਉਹਨਾਂ ਨੇ ਪੌਂਚੇ ਬੋਲੇ, ਫਿਰ ਆਪਾਂ ਵਰਕ ਕੀਤਾ। ਤੇ ਇਹ ਸੂਟ ਵੀ ਪ੍ਰੈਸ ਹੋਣ ਵਾਲਾ। ਤੇ ਇਹ ਇਦਾਂ ਉਹਨਾਂ ਨੇ ਬੋਲੀ ਸੀ ਪਾਈਪਿੰਗ ਬੇਸ, ਆਪਾਂ ਇਦਾਂ ਪਾਈਪਿੰਗ ਬੇਸ ਲਗਾਤੀ, ਪਾਈਪਿੰਗ ਪੱਟੀ ਹੋਰ ਕਲਰ ਦੀ। ਤੇ ਇਹਦੇ ਤੁਸੀਂ ਨੈਕ ਦਾ ਡਿਜ਼ਾਈਨ ਵੇਖੋ, ਕਿੱਡਾ ਸੋਹਣਾ ਨੈਕ ਦਾ ਡਿਜ਼ਾਈਨ ਰੈਡੀ ਹੋਇਆ। ਬਹੁਤ ਜ਼ਿਆਦਾ ਸੋਹਣਾ ਨੈਕ ਦਾ ਡਿਜ਼ਾਈਨ ਬਣਿਆ। ਤੇ ਇਹਦੇ ਸੂਟ ਤੇ ਵੀ ਦੋ ਕਲੀਆਂ ਲਾ ਕੇ, ਇੱਕ ਇੱਥੇ ਫਲਾਵਰ, ਇੱਥੇ ਤੇ ਇੱਥੇ ਫਲਾਵਰ ਹੈ, ਬਹੁਤ ਸੋਹਣਾ। ਇਹਨਾਂ ਦਾ ਪਿਓਰ ਦਾ ਹੀ ਨਾਲ ਚਨੌਨ ਦਾ ਦੁਪੱਟਾ, ਇਹ ਤੇ ਵੀ ਆਪਾਂ ਲੇਸ ਲਗਾਈ ਆ। ਉਮੀਦ ਕਰਦੀ ਹਾਂ ਤੁਹਾਨੂੰ ਸਾਰਿਆਂ ਨੂੰ ਮੇਰੀ ਵੀਡੀਓ ਬਹੁਤ ਸੋਹਣੀ ਲੱਗੀ ਹੋਊਗੀ। ਪਲੀਜ਼ ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ। ਤੇ ਮੈਂ ਹੁਣ ਡੇਲੀ ਕੁਛ ਨਾ ਕੁਛ ਤੁਹਾਨੂੰ ਜਿੱਦਾਂ ਸੂਟ ਦੀ ਸਟਿਚਿੰਗ, ਡਿਜ਼ਾਈਨ, ਗਰਮੀ ਦੇ ਹੋਰ ਸੂਟ, ਜਿੱਦਾਂ ਵੀ ਸੂਟ ਜਾਂਦੇ ਰਹਿਣਗੇ, ਮੈਂ ਤੁਹਾਨੂੰ ਵੀਡੀਓ ਪਾਉਂਦੀ ਰਿਹਾ ਕਰੂੰਗੀ। ਤੇ ਉਮੀਦ ਕਰਦੀ ਹਾਂ ਤੁਹਾਨੂੰ ਸਭ ਨੂੰ ਵਧੀਆ ਲੱਗੀ ਹੋਊਗੀ ਵੀਡੀਓ। Thank you, ਧੰਨਵਾਦ।